ਮਿੱਤਰੋ, ਅੱਜ ਨਾ ਮੈਂ ਉਹ ਵੀਰ ਭਰਾਵਾਂ ਵਾਸਤੇ ਵਛੇਰੀ ਲਿਆਇਆ ਜਿਹੜੇ ਮੇਰੇ ਵੀਰ ਭਰਾ ਨੇ ਰੱਖਣੀ ਆ ਪਹਿਲੀ ਵਾਰੀ। ਬਾਕੀ ਭਾਅ ਸਿਰ ਬਣ ਜੂ ਬੱਚੀ ਤੇ ਖਾਨਦਾਨ ਵੀ ਚੰਗਾ। ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਆ, ਤੁਹਾਡੇ ਨਾਲ ਆਪਾਂ ਵੀਡੀਓ 'ਚ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਜੀ ਤੇ ਦੋਸਤਾਂ ਮਿੱਤਰਾਂ ਨਾਲ ਵੀਡੀਓ ਸ਼ੇਅਰ ਜਰੂਰ ਕਰਿਓ ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਜੇ ਤੁਸੀਂ ਵੀ ਆਪਣੇ ਪੇਜ ਤੇ ਵੀਡੀਓ ਵਗੈਰਾ ਕਰਾਉਣੀ ਆ, ਕਿਸੇ ਵੀ ਚੀਜ਼ ਦੀ ਪ੍ਰਮੋਸ਼ਨ ਵੀਡੀਓ ਕਰਾਉਣੀ ਆ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ ਆਪਣਾ। ਤੇ ਬਾਕੀ ਕਰਦੇ ਆਂ ਵਛੇਰੀ ਦੀ ਡਿਟੇਲ ਬਾਰੇ ਗੱਲਬਾਤ। ਤੇ 19 ਮਹੀਨੇ ਉਮਰ ਦੱਸੀ ਹੈ ਜੀ ਮਾਲਕ ਵੀਰਾਂ ਨੇ, 60 ਇੰਚ ਹਾਈਟ ਹੈ ਜੀ ਤੇ ਅਲੀਸ਼ਾਨ ਬਲੱਡ ਲਾਈਨ ਦੀ ਆ ਤੇ ਰਾਜਵੰਸ਼ ਘੋੜੇ ਦੀ ਬੱਚੀ ਹੈ ਜੀ ਤੇ ਦਿਲਸ਼ਾਨ ਘੋੜੇ ਦੀ ਪੋਤੀ ਆ। ਤੇ ਏਰੀਆ ਬਾਈ ਹੋਰਿਆਂ ਦਾ ਮੋਹਾਲੀ ਹੈ ਜੀ ਤੇ ਨੰਬਰ ਆਪਾਂ ਸਕਰੀਨ ਤੇ ਦੇਤਾ ਜੀ ਮਾਲਕ ਵੀਰਾਂ ਦਾ। ਬਾਕੀ ਤੁਸੀਂ ਗੱਲਬਾਤ ਕਰਕੇ ਡਿਟੇਲ ਕੰਫਰਮ ਕਰਾ ਲਿਓ ਤੇ ਨੰਬਰ ਸਕਰੀਨ ਤੇ ਆ, ਕਰ ਲਓ ਜੀ ਸੰਪਰਕ। ਤੇ ਬਾਕੀ ਜੇ ਤੁਸੀਂ ਆਪਣੇ ਨਾਲ ਵੀਡੀਓ ਬਾਰੇ ਕੋਈ ਗੱਲਬਾਤ ਕਰਨੀ ਹੈ ਤਾਂ ਨੰਬਰ ਆਪਣਾ ਹੁਣ ਸਕਰੀਨ ਤੇ ਵੇਖ ਰਹੇ ਹੋ, 854820340, ਇਹ ਨੰਬਰ ਤੇ ਮੈਸੇਜ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।